ਦੋਸਤੋ, ਅੱਜ ਤੁਹਾਡੇ ਲਈ ਅਸੀਂ ਇੱਕ ਐਸੀ ਚੀਜ਼ ਲੈ ਕੇ ਆਏ ਹਾਂ ਜਿਹੜੀ ਤੁਹਾਨੂੰ ਅੱਜ ਤੋਂ ਪੰਦਰਾਂ ਤੋਂ ਅਠਾਰਾਂ ਸਾਲ ਪਿੱਛੇ ਲੈ ਜਾਊਗੀ। ਦੋਸਤੋ, ਤੁਹਾਨੂੰ ਯਾਦ ਆਊਗੀ ਕੁਛ ਵੀ ਹਾਂ ਯਾਰ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਸੀਗੀਆਂ ਇਹ ਦੋ ਹਜ਼ਾਰ ਪੰਜ ਚ, ਦੋ ਹਜ਼ਾਰ ਤਿੰਨ ਚ ਉਦੋਂ ਬਹੁਤ ਜ਼ਿਆਦਾ ਮਸ਼ਹੂਰ ਹੋਈਆਂ ਨੇ। ਦੋ ਹਜ਼ਾਰ ਤਿੰਨ, ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਤੱਕ ਇਹ ਮਸ਼ਹੂਰ ਰਹੀਆਂ, ਬਾਰਾਂ ਤੱਕ। ਉਸ ਤੋਂ ਬਾਅਦ ਸਾਰਾ ਸਿਸਟਮ ਚੇਂਜ ਹੋ ਗਿਆ ਤੇ ਜਿਹੜੇ ਨਵੀਂ ਪਨੀਰੀ ਆਖਰ ਉਹਨਾਂ ਨੇ ਤਾਂ ਨਹੀਂ ਇਹ ਚੀਜ਼ਾਂ ਦੇਖੀਆਂ ਹੋਣਗੀਆਂ, ਪਰ ਥੋੜਾ ਜਿਹਾ ਜੇ ਆਪਾਂ ਪਿੱਛੇ ਚੱਲੀ ਜਾਈਏ ਵੀ ਜਿਵੇਂ ਨੱਬੇ ਨੱਬੇ ਪਚਾਸੀ ਜਾਂ ਪਚਾਨਵੇਂ ਤੱਕ ਦੇ ਬਰਥਡੇ ਵਾਲੇ, ਦੋ ਹਜ਼ਾਰ ਤੋਂ ਪਹਿਲਾਂ ਪਹਿਲਾਂ ਜਿਹਨਾਂ ਦਾ ਬਰਥਡੇ ਮਤਲਬ ਜਨਮ ਹੋਇਆ, ਉਹਨਾਂ ਨੇ ਇਹ ਚੀਜ਼ਾਂ ਦੇਖੀਆਂ ਵੀ ਹੋਣਗੀਆਂ ਤੇ ਉਹ ਇਹ ਚੀਜ਼ ਨੂੰ ਬੜਾ ਮਤਲਬ ਐਪਰੀਸ਼ੀਏਟ ਵੀ ਹਾਂ ਵੀ ਯਾਰ ਹੁੰਦੀ ਸੀ ਇਹ ਚੀਜ਼। ਹਾਲਾਂਕਿ ਹੁਣ ਇਹ ਨਵੀਂ ਨਹੀਂ ਮਿਲਦੀ, ਪੁਰਾਣੀ ਚੀਜ਼ ਮੰਗਵਾਉਣੀ ਪੈਂਦੀ ਹੈ। ਕੀ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਪੁਰਾਣੀ ਮੰਗਵਾਉਣੀ ਪੈਂਦੀ ਹੈ, ਨਵੀਂ ਨਹੀਂ ਮਿਲਦੀ। ਤਾਂ ਦੋਸਤੋ, ਜੇ ਤੁਸੀਂ ਕਿਸੇ ਨੂੰ ਉਹ ਪੁਰਾਣਾ ਸਮਾਂ ਯਾਦ ਕਰਾਉਣਾ ਚਾਹੁੰਦੇ ਹੋ, ਅੱਜ ਤੋਂ ਪੰਦਰਾਂ ਵੀਹ ਸਾਲ ਪਿੱਛੇ ਲੈ ਕੇ ਜਾਣਾ ਚਾਹੁੰਦੇ ਹੋ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਦੋਸਤੋ, ਆਪਾਂ ਇਹਨੂੰ ਅੱਜ ਅਨਬਾਕਸਿੰਗ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਨੇ ਆਨਲਾਈਨ ਪੁਰਾਣੀ ਚੀਜ਼ ਖਰੀਦੀ ਹੈ ਤੇ ਕੀ ਖਰੀਦੀ ਹੈ। ਥੋੜਾ ਜਿਹਾ ਲਵੇ ਆਜੋ। ਥੋੜੀ ਜਿਹੀ ਗਰਮੀ ਵੀ ਹੈ, ਮੈਂ ਪੱਖੇ ਬੰਦ ਕਰਵਾਤੇ ਕਿਉਂਕਿ ਆਵਾਜ਼ ਆਉਣੀ ਸੀ ਉਹਨਾਂ ਦੀ ਪੱਖਿਆਂ ਦੀ, ਤਾਂ ਕਰਕੇ ਮੈਂ ਕਿਹਾ ਚਲੋ। ਆਹ ਲਓ ਜੀ, ਆਪਾਂ ਅਨਬਾਕਸਿੰਗ ਕਰਾਂਗੇ ਚੀਜ਼ ਨੂੰ। ਨੋਕੀਆ, ਆਪਾਂ ਨੇ ਨੋਕੀਆ ਦਾ ਫੋਨ ਮੰਗਵਾਇਆ ਦੋਸਤੋ। ਹਾਲਾਂਕਿ ਪੁਰਾਣਾ ਆਉਂਦਾ ਇਹ, ਹੁਣ ਨਵਾਂ ਨਹੀਂ ਆਉਂਦਾ। ਆਹ ਦੇਖੋ, ਕੀਪੈਡ ਫੋਨ, ਤੇ ਇਹਦੇ ਫੰਕਸ਼ਨ ਵੀ ਦੱਸਾਂਗੇ ਤੁਹਾਨੂੰ ਇਹਦੇ 'ਚ ਕੀ ਕੁਝ ਆਉਂਦਾ ਸੀ। ਆਹ ਚਾਰਜਰ ਆਉਂਦਾ ਸੀ ਇਸ ਤਰ੍ਹਾਂ ਦਾ, ਹਾਲਾਂਕਿ ਚਾਰਜਰ ਨੋਕੀਆ ਦਾ ਨਹੀਂ ਹੈਗਾ, ਚਾਰਜਰ ਉਹਨਾਂ ਨੇ ਹੋਰ ਲਾ ਕੇ ਭੇਜਿਆ ਬਰੀਕ ਕਿੱਲੀ ਵਾਲਾ। ਠੀਕ ਹੈ ਜੀ, ਬਰੀਕ ਕਿੱਲੀ ਵਾਲਾ ਚਾਰਜਰ। ਪਹਿਲਾਂ ਮੋਟੀ ਕਿੱਲੀ ਵਾਲਾ ਆਉਂਦਾ ਸੀ ਗਿਆਰਾਂ ਸੌ, ਗਿਆਰਾਂ ਸੌ ਦਸ, ਸੋਲਾਂ ਸੌ। ਫਿਰ ਇਹਨਾਂ ਨੇ ਜਿਹੜੇ ਆ ਆ ਫੋਨ ਆਏ ਇਹਨਾਂ ਦੇ, ਮਤਲਬ ਕਿ ਪ੍ਰੀਮੀਅਮ ਫੋਨ ਆਏ, ਫਿਰ ਇਹਨਾਂ ਨੇ ਇਹਨਾਂ ਦੀ ਕਿੱਲੀ ਆ ਜਿਹੜੀ ਉਹ ਬਰੀਕ ਕਰਤੀ ਸੀਗੀ। ਇਹ ਇੱਥੋਂ ਜੋ ਖੁੱਲਦਾ ਸੀ, ਹਾਂ ਇੱਥੋਂ ਜੋ ਖੁੱਲਦਾ ਸੀ। ਇਹ ਦੋਸਤੋ ਮੈਂ ਤੁਹਾਨੂੰ ਦੱਸਦਾ ਮੈਂ ਉਸ ਸਮੇਂ ਦਾ ਨਾ ਸਾਡਾ ਸੁਪਨਿਆਂ ਦਾ ਫੋਨ ਹੁੰਦਾ ਸੀ, ਸਾਡਾ ਸਾਡਾ ਸੁਪਨਾ ਹੁੰਦਾ ਸੀ ਇਸ ਤਰ੍ਹਾਂ ਦਾ ਫੋਨ ਖਰੀਦਣਾ ਉਸ ਟਾਈਮ ਦੇ ਵਿੱਚ ਵੀ ਯਾਰ ਇਹੋ ਜਿਹਾ ਫੋਨ ਹੁੰਦਾ। ਤੇ ਇੱਕ ਇਹਦੇ ਵਿੱਚ ਜਿਹੜੀ ਸਿਮ ਹੈ ਦੋਸਤੋ ਵੱਡੀ ਪੈਂਦੀ ਆ, ਮੈਂ ਤੁਹਾਨੂੰ ਦਿਖਾਉਣਾ, ਥੋੜ੍ਹਾ ਨੇੜੇ ਆ ਕੇ ਦਿਖਾਓ। ਪਰ ਇਹਦੇ ਲਈ ਮੈਨੂੰ ਪਤਾ ਸੀ ਵੀ ਇਹਦੇ 'ਚ ਵੱਡੀ ਸਿਮ ਪੈਂਦੀ ਹੈ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਛੋਟੀ ਸਿਮ ਦਾ ਕੋਈ ਹੈ ਨਹੀਂ ਸੀ ਸਿਸਟਮ। ਇਸ ਕਰਕੇ ਮੈਂ ਆਪਣੇ ਮਾਈਕਰੋ ਸਿਮ ਵਾਸਤੇ ਇਹ ਚੀਜ਼ ਮੈਂ ਪਹਿਲਾਂ ਹੀ ਲੈ ਕੇ ਆਇਆ ਆਲਰੇਡੀ। ਤੇ ਹੁਣ ਆਪਾਂ ਆਹ ਫੋਨ ਨੂੰ ਰਿਟਾਇਰਮੈਂਟ ਦੇਵਾਂਗੇ ਤੇ ਆਹ ਫੋਨ ਨੂੰ ਆਪਾਂ ਰਿਟਾਇਰਮੈਂਟ ਦੇਵਾਂਗੇ, ਇਹ ਫੋਨ ਦੀ ਸਿਮ ਇਹਦੇ 'ਚ ਪਾਵਾਂਗੇ। ਇਹਨੂੰ ਸਿਮ ਨੂੰ ਮੈਂ ਤੁਹਾਡਾ ਸਮਾਂ ਖਰਾਬ ਥੋੜ੍ਹਾ ਜਿਹਾ ਆਪਣਾ ਘੱਟ ਹੋਵੇ, ਮੈਂ ਇਸ ਕਰਕੇ ਨਾ ਸਾਰਾ ਸਿਸਟਮ ਕੋਲੇ ਰੱਖਿਆ। ਮੈਨੂੰ ਪਹਿਲਾਂ ਹੀ ਪਤਾ ਸੀ ਵੀ ਆਹ ਚੀਜ਼ ਦੀ ਲੋੜ ਪੈਣੀ ਹੈ, ਮੈਂ ਤਾਂ ਕਰਕੇ ਗੱਡੀ ਦੀ ਚਾਬੀ ਕੋਲੇ ਰੱਖ ਕੇ, ਕਿਉਂਕਿ ਗੱਡੀ ਦੀ ਚਾਬੀ ਦੇ ਵਿੱਚ ਨਾ ਮੈਂ ਆਹ ਚੀਜ਼ ਰੱਖਦਾ ਹੁੰਦਾ। ਆਹ ਦੇ ਆਹ ਲਓ ਜੀ, ਇਹਨੂੰ ਆਪਾਂ ਨੇ ਰਿਟਾਇਰਮੈਂਟ ਦੇਤੀ ਇਹ ਫੋਨ ਨੂੰ। ਇਹ ਫੋਨ ਆਪਣੇ ਕੋਲੇ ਹੁਣ ਫਾਲਤੂ ਹੈ। ਆਹ ਲਓ ਜੀ, ਇਹਦੇ 'ਚ ਆਹ ਸਿਮ ਆ ਗਿਆ।
ਇਹ ਸਿਮ ਇਸ ਤਰ੍ਹਾਂ ਲੱਗ ਜਾਂਦਾ ਵਿੱਚ ਇੱਥੇ। ਆ ਲਓ ਅੱਧਿਆਂ ਕੰਦਾ, ਕਿਉਂਕਿ ਬਹੁਤ ਸਾਰੇ ਵੀਰਾਂ ਨੂੰ ਤਾਂ ਇਹ ਨਹੀਂ ਪਤਾ ਹੋਣਾ ਵੀ ਯਾਰ ਪਹਿਲਾਂ ਐਡੇ ਐਡੇ ਸਿਮ ਵੀ ਪੈਂਦੇ ਸੀ, ਹਨਾ। ਜਿਹੜੇ ਮਤਲਬ ਛੋਟੇ ਬੱਚੇ ਹਜੇ ਜਿਹੜੇ ਹੁਣ ਹੁਣ ਆਏ ਨੇ ਨਾ ਜਵਾਨੀ ਦੇ ਵਿੱਚ ਨੇ, ਤੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੋਣਾ। ਤੇ ਆਹ ਬੈਟਰੀ ਹੁੰਦੀ ਸੀ ਇਹਦੀ ਨੋਕੀਆ ਦੀ, ਬੈਟਰੀ ਓਰੀਜਨਲ ਹੀ ਹੈ ਨੋਕੀਆ ਦੀ। ਆਹ ਲਓ, ਆਪਾਂ ਬੈਟਰੀ ਇਸ ਤਰ੍ਹਾਂ ਪਾਵਾਂਗੇ, ਆ ਫਿੱਟ ਆ ਗਈ। ਆ ਲਓ ਜੀ, ਸਟਾਰਟ ਹੋ ਗਿਆ ਫੋਨ। ਬੈਟਰੀ ਲੋ ਦਿਖਾ ਰਿਹਾ ਹੈ। ਆ ਦੇਖੋ, ਇਹ ਹੱਥ ਜਿਹਾ ਮਿਲਦਾ ਮਤਲਬ ਬਹੁਤ ਵੱਡੀ ਗੱਲ ਸੀ। ਆਹ ਦੇਖੋ, ਸਟਾਰਟਿੰਗ ਦੇ ਵਿੱਚ ਹੀ ਨਾ ਇਹ ਮੰਗਦਾ ਹੁੰਦਾ ਸੀਗਾ ਵੀ ਆਪਦਾ ਟਾਈਮ ਸੈੱਟ ਕਰੋ। ਇਹ ਸਟਾਰਟਿੰਗ ਦੇ ਵਿੱਚ ਹੀ ਮੰਗਦਾ ਹੁੰਦਾ ਸੀ ਵੀ ਟਾਈਮ ਸੈੱਟ ਕਰੋ। ਇਹ ਬੈਟਰੀ ਵੈਸੇ ਲੋ ਦਿਖਾ ਰਿਹਾ। ਆਜੋ ਮਾੜਾ ਜਿਹਾ ਉਧਰ ਆਜੋ, ਆਪਾਂ ਨਾ ਇਹਨੂੰ ਚਾਰਜ ਤੇ ਲਾ ਕੇ ਨਾਲ ਦੇ ਨਾਲ, ਤਾਂ ਕਿ ਬੰਦ ਨਾ ਹੋ ਜੇ ਇਹ।
मेरा नाम तान्या है। मेरा और मेरे बॉयफ्रेंड का काफी लंबे समय से रिलेशनशिप चल रहा था, पर कुछ महीनों से उसकी लाइफ में एक लड़की आ गई थी और उसने उसके ऊपर वशीकरण करा दिया था, जिसके चक्कर से हम दोनों के बीच में बहुत लड़ाइयाँ होने लग गई थी। वो मुझसे सही से बात तक नहीं करता था, मेरे से दूर दूर रहने लगा था। एक दिन मैं इंस्टाग्राम चला रही थी, मैंने उस पर जी का पेज देखा, उन्होंने मुझे कुछ उपाय बताए जिसको करने के बाद मेरी प्रॉब्लम सॉल्व हो गई। Thank you so much.
Guru Rehmat ਜੀ ਬੰਗਾਲੀ, ਇਹਨਾਂ ਦਾ ਨੰਬਰ ਅਠਾਨਵੇਂ ਸੱਤ ਸੌ ਛਿਆਸੀ ਛਿਆਹਠ ਇੱਕ ਸੌ ਇਕਤਾਲੀ।